ਮੂਲਗਵਾਰਾ ਪਿੰਡ ਰੇਡ ਕੀਤਾ ਸੀ, ਜਿੱਥੇ ਇੱਕ ਵਿਅਕਤੀ ਨੂੰ ਚਾਲੀ ਬੋਤਲਾਂ ਸਮੇਤ ਅਸੀਂ ਨੇ ਸਰਚ ਦੌਰਾਨ ਗ੍ਰਿਫਤਾਰ ਕੀਤਾ ਜੀ।
ਕਿਹੜੀ ਸ਼ਰਾਬ ਸੀਗੀ ਸਰ ਜਿਹੜੀ ਇਹਨਾਂ ਕੋਲੋਂ?
ਇਹ ਮੋਟਾ ਸੰਤਰਾ ਸੀਗਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਨਸ਼ਾ ਤਸਕਰਾਂ ਦੇ ਖਿਲਾਫ ਐਕਸਾਈਜ਼ ਵਿਭਾਗ ਅਤੇ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ। ਅੱਜ ਭਾਦਸੋਂ 'ਚ ਖੜ੍ਹੇ ਹਾਂ ਅਸੀਂ। ਭਾਦਸੋਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਸ਼ਰਾਬ ਸਮੇਤ ਅਰੈਸਟ ਕੀਤਾ ਗਿਆ ਹੈ। ਐਸਐਚਓ ਸਾਹਿਬ ਨੇ, ਗੱਲ ਕਰਦੇ ਹਾਂ ਇੰਦਰਜੀਤ ਸਿੰਘ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਨਸ਼ੇ ਤਸਕਰਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈ, ਉਹਦੇ ਬਾਰੇ ਦੱਸਣਗੇ ਕੀ ਹੈ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਨਾਭਾ ਜੀ ਤੇ ਐਸਪੀ ਡੀ ਸਾਹਿਬ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਲੋਕ ਸਭਾ ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਜੋ ਸਾਨੂੰ ਹਦਾਇਤਾਂ ਨੇ ਵੀ ਡਰੱਗਸ ਸੰਬੰਧੀ ਤੇ ਐਕਸਾਈਜ਼ ਸੰਬੰਧੀ ਜਿੱਥੇ ਵੀ ਸ਼ੱਕੀ ਵਿਅਕਤੀ ਨੇ ਜਾਂ ਕੋਈ ਜਿੱਥੇ ਲੁਕਾ ਛੁਪਾ ਕੇ ਰੱਖਦੇ ਨੇ, ਉਹਨਾਂ ਨੂੰ ਸਰਚ ਕੀਤਾ ਜਾਵੇ। ਅੱਜ ਅਸੀਂ ਐਕਸਾਈਜ਼ ਡਿਪਾਰਟਮੈਂਟ ਦੇ ਇੰਸਪੈਕਟਰ ਸ਼੍ਰੀ ਗੌਰਵ ਜਿੰਦਲ ਜੀ ਤੇ ਸ਼੍ਰੀ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਸਮੇਤ ਮੈਂ ਆਪਣੀ ਪੁਲਿਸ ਪਾਰਟੀ ਨਾਲ ਲੈ ਕੇ ਮੋਲਗਵਾਰਾ ਪਿੰਡ ਰੇਡ ਕੀਤਾ ਸੀ, ਜਿੱਥੇ ਇੱਕ ਵਿਅਕਤੀ ਨੂੰ ਚਾਲੀ ਬੋਤਲਾਂ ਸਮੇਤ ਅਸੀਂ ਨੇ ਸਰਚ ਦੌਰਾਨ ਗ੍ਰਿਫਤਾਰ ਕੀਤਾ ਜੀ।
ਜੀ, ਇਹ ਕਿਹੜੀ ਸ਼ਰਾਬ ਸੀਗੀ ਸਰ ਜਿਹੜੀ ਇਹਨਾਂ ਕੋਲੋਂ?
ਇਹ ਮੋਟਾ ਸੰਤਰਾ ਸੀਗਾ ਜੀ। ਜੀ।
ਕਿੱਥੋਂ ਲੈ ਕੇ ਆਉਂਦੇ ਸੀਗੇ ਜੀ, ਜਾਂਚ 'ਚ ਕੁਝ ਪਤਾ ਲੱਗਿਆ?
ਇਹ ਹੁਣ ਅਸੀਂ ਤਫਤੀਸ਼ ਦੌਰਾਨ ਉਹਨਾਂ ਤੋਂ ਪੁੱਛਗਿੱਛ ਕਰਾਂਗੇ ਜੀ ਵੀ ਕਿੱਥੋਂ ਇਹ ਸ਼ਰਾਬ ਲਿਆਉਂਦੇ ਸੀ, ਅੱਗੇ ਕਿਵੇਂ ਵੇਚਦੇ ਸੀ।
ਕਿੰਨੇ ਬੰਦੇ ਸੀਗੇ ਇਹਦੇ ਨਾਲ, ਹੋਰ ਵੀ ਨੇ ਜੀ ਕੋਈ?
ਇੱਕੋ ਹੀ ਬੰਦਾ ਸੀਗਾ ਜੀ ਜਿਹਨੇ ਚਾਲੀ ਬੋਤਲਾਂ ਆਪਣੇ ਪਾਸ ਰੱਖੀਆਂ ਹੋਈਆਂ ਸੀ, ਸਾਨੂੰ ਬਰਾਮਦ ਹੋਈਆਂ ਨੇ
ਜੀ। ਪਹਿਲਾਂ ਵੀ ਕੋਈ ਇਹਨਾਂ ਦਾ ਰਿਕਾਰਡ ਹੈਗਾ ਜੀ, ਇਦਾਂ ਦੇ ਕੰਮ ਕਰਦੇ ਨੇ?
ਉਹ ਚੈੱਕ ਕਰਾਂਗੇ ਜੀ। ਇਹ ਬੰਦਾ ਅਮਲੋਹ ਏਰੀਆ ਦਾ ਰਹਿਣ ਵਾਲਾ ਜੀ। ਉਹ ਜਦੋਂ ਜੇ ਰਿਕਾਰਡ ਤੋਂ ਆਊਗਾ ਸਾਹਮਣੇ ਫਿਰ ਦੱਸਾਂਗੇ
ਜੀ। ਜੀ, ਐਕਸਾਈਜ਼ ਵਿਭਾਗ ਦੇ ਅਫਸਰ ਸਾਹਿਬਾਨ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗੌਰਵ ਜਿੰਦਲ ਜੀ।
ਜਿੰਦਲ ਸਾਹਿਬ, ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਸਰਕਾਰ ਦੀਆਂ ਹਦਾਇਤਾਂ ਨੇ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਜਾ ਰਹੀ ਹੈ?
ਮਾਨਯੋਗ ਚੋਣ ਕਮਿਸ਼ਨ ਪੰਜਾਬ ਦੀਆਂ ਹਦਾਇਤਾਂ ਅਨੁਸਾਰ, ਕਿਉਂਕਿ ਲੋਕ ਸਭਾ ਚੋਣਾਂ ਪੰਜਾਬ 'ਚ ਸਾਰੇ ਦੇਸ਼ 'ਚ ਹੋਣ ਜਾ ਰਹੀਆਂ ਨੇ, ਉਸ ਰਿਗਾਰਡਿੰਗ ਐਕਸਾਈਜ਼ ਵਿਭਾਗ ਅਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਸ਼ਾ ਤਸਕਰਾਂ ਅਤੇ ਸ਼ ਖਾਸ ਕਰ ਸ਼ਰਾਬ ਦੇ ਜਿਹੜੇ ਤਸਕਰ ਹੈਗੇ ਨੇ, ਇਹ ਵੇਚ ਰਹੇ ਨੇ ਲਿਆ ਕੇ ਬਿਨਾਂ ਪਾਸ ਪਰਮਿਟ ਤੋਂ, ਉਹਨਾਂ ਨੂੰ ਅਸੀਂ ਫੜਨ ਲਈ ਪੂਰਾ ਵਿਉਂਤਬੰਦੀ ਕਰਕੇ ਨਾਕਾ ਲਗਾਇਆ ਸੀ। ਇਸੇ ਲੜੀ ਤਹਿਤ ਅੱਜ ਅਸੀਂ ਐਸਐਚਓ ਭਾਦਸੋਂ ਨਾਲ ਮੈਂ ਅਤੇ ਇੰਸਪੈਕਟਰ ਹਰਜਿੰਦਰ ਸਿੰਘ ਜਿਹੜਾ ਨਾਭਾ ਟੂ ਦੇ ਇੰਸਪੈਕਟਰ ਨੇ, ਅਸੀਂ ਪਿੰਡ ਮੋਹਲ ਗੁਆਰੇ ਵਿਖੇ ਜਦੋਂ ਰੇਡ ਕੀਤੀ ਤਾਂ ਇਹ ਬੰਦਾ ਇੱਕ ਸਤਵੰਤ ਸਿੰਘ ਨਾਮ ਦਾ ਵਿਅਕਤੀ ਪਿੰਡ ਦਰਗੇੜੀ ਦਾ, ਅਮਲੋਹ ਥਾਣੇ ਵਿੱਚੋਂ ਪੈਂਦਾ ਜਿਹੜਾ ਪਿੰਡ, ਉਹ ਉੱਥੇ ਅਸੀਂ ਕਾਬੂ ਕੀਤਾ। ਉਹਦੇ ਕੋਲ ਚਾਲੀ ਬੋਤਲਾਂ ਪੰਜਾਬ ਵਿੱਚ ਵਿਕਣ ਜੋਗੀਆਂ ਮੋਟਾ ਸੰਤਰਾ ਸ਼ਰਾਬ ਬਰਾਮਦ ਹੋਈ ਹੈ
ਜੀ। ਜੀ, ਹੋਰ ਵੀ ਅਫਸਰ ਸਾਹਿਬਾਨ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਲੋਕਾਂ ਨੂੰ ਕੀ ਕਹੇਂਗੇ ਉਹ ਜਿਹੜਾ ਹੁਣ ਚੋਣਾਂ ਦਾ ਟਾਈਮ ਆ, ਇਦਾਂ ਦੇ ਜਿਹੜੇ ਅ, ਸਮਾਜ ਵਿਰੋਧੀ ਅਨਸਰ ਨੇ ਜਿਹੜੇ, ਉਹਨਾਂ ਨੂੰ ਕੀ ਮੈਸੇਜ ਲਾਏਂਗੇ ਤੁਸੀਂ?
ਅਸੀਂ ਇਹੀ ਕਹਿੰਦੇ ਹਾਂ ਜੀ ਵੀ ਆਪਣੇ ਇਲਾਕੇ ਵਿੱਚ ਵੈਸੇ ਵੀ ਅਸੀਂ ਅਫਸਰਾਂ ਬਾਲਾ ਦੇ ਹੁਕਮ ਅਨੁਸਾਰ ਸਮੇਂ-ਸਮੇਂ ਸਿਰ ਮੀਟਿੰਗਾਂ ਕਰਕੇ ਡਰੱਗ ਸੰਬੰਧੀ ਤੇ ਐਕਸਾਈਜ਼ ਡਿਪਾਰਟਮੈਂਟ ਜਾਂ ਜੋ ਵੀ ਮਾੜੇ ਅਨਸਰ ਨੇ, ਉਹਨਾਂ ਨੂੰ ਅਸੀਂ ਹਦਾਇਤਾਂ ਕਰਦੇ ਰਹਿੰਦਾ ਵੀ ਕੋਈ ਇੱਕ ਆਪਣੇ ਇਲਾਕੇ 'ਚ ਸ਼ਾਂਤੀ ਬਣਾਈ ਰੱਖਣ, ਕਿ ਕੋਈ ਵੀ ਵਿਅਕਤੀ ਡਰੱਗਜ਼ ਨਾ ਵੇਚੇ, ਨਾ ਕੋਈ ਸ਼ਰਾਬ ਦੀ ਸਮਗਲਿੰਗ ਕਰੇ। ਅਸੀਂ ਇਹੀ ਕਹਿੰਦੇ ਹਾਂ ਵੀ ਆਪਣੀਆਂ ਸ਼ਾਂਤਮਈ ਢੰਗ ਨਾਲ ਜਿਹੜੀਆਂ ਵੋਟਾਂ ਨੇ, ਮਾਨਯੋਗ ਚੋਣ ਕਮਿਸ਼ਨ ਦੇ ਅ, ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਸ਼ਾਂਤੀ ਢੰਗ ਨਾਲ ਆਪਣੀਆਂ ਵੋਟਾਂ ਪਾਉਣ ਜੀ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਐਸਐਚਓ ਇੰਦਰਜੀਤ ਸਿੰਘ ਜੀ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।